ਇਹ ਮਨੁੱਖਾ ਜਨਮ ਜਿਹੜਾ ਮਿਲਿਆ ਨਾ, ਮਨੁੱਖਾ ਜਨਮ ਨੂੰ ਦੋ ਹੀ ਫਲ ਲੱਗਣੇ, ਇਹ ਗੱਲ ਦ੍ਰਿੜ ਕਰ ਲੈ। ਉਹ ਲੱਗਣੇ ਤੈਨੂੰ ਸੁੱਖ ਦੇ ਤੇ ਦੁੱਖ ਦੇ। ਤੇ ਉਦਾਹਰਣਾਂ ਵੇਖੋ ਕਿੰਨੀਆਂ ਕਿੰਨੀਆਂ ਪਿਆਰੀਆਂ ਦਾਤਾ ਜੀ ਨੇ ਦੇ ਕੇ ਬਾਣੀ ਵਿੱਚ ਸਮਝਾਉਣਾ ਕੀਤਾ। ਕਹਿੰਦੇ ਜਿਸ ਤਰ੍ਹਾਂ ਦਿਨ ਤੇ ਰਾਤ, ਜਿਸ ਤਰ੍ਹਾਂ ਵੇਖੋ ਆਹ ਕੱਪੜੇ ਅੱਜ ਪੈਂਦੇ ਨੇ, ਇਹਨਾਂ ਨੇ ਮੈਲੇ ਹੋਣਾ ਹੀ ਹੋਣਾ ਆ, ਪਰ ਧੁੱਪ ਕੇ ਫਿਰ ਉਜਵਲ ਹੋ ਜਾਂਦੇ ਨੇ। ਸੁੱਖ ਦੁੱਖ ਦੋਏ ਦਰ ਕੱਪੜੇ, ਪਹਿਰੇ ਜਾਏ ਮਨੁੱਖ। ਕਹਿੰਦੇ ਭਲਿਆ ਇਹ ਸੁੱਖ ਤੇ ਦੁੱਖਾਂ ਰੂਪੀ ਕੱਪੜੇ ਮਿਲੇ ਨੇ, ਪਰ ਇਹ ਹਮੇਸ਼ਾ ਜਿਹੜਾ ਦੁੱਖ ਵੀ ਰਹੇਗਾ ਨਹੀਂ, ਦੁੱਖ ਦੇ ਮਗਰ ਫਿਰ ਸੁੱਖ ਖੜਾ ਆ। ਤੇ ਵੇਖੋ ਕਈ ਤੇ ਦੁੱਖਾਂ ਦੇ ਵਿੱਚੋਂ ਵੀ ਵੇਖੋ ਸੁੱਖ ਪਏ ਨੇ ਸਾਡੇ, ਪਰ ਨਾ ਸਾਡੇ ਕੋਲ ਗਿਆਤ ਹੋਵਣ ਕਰਕੇ, ਗੁਰੂ ਗ੍ਰੰਥ ਸਾਹਿਬ ਦਾ ਗਿਆਨ ਨਾ ਹੋਵਣ ਕਰਕੇ ਅਸੀਂ ਜ਼ਿਆਦਾ ਇਹਨੂੰ ਦੁੱਖ ਮੰਨਦੇ ਹਾਂ। ਵੇਖੋ ਆਪਾਂ ਸਾਰੇ ਗ੍ਰਹਿਸਤੀ ਹਾਂ, ਹਰ ਔਰਤ ਮਾਂ ਬਣਨਾ ਚਾਹੁੰਦੀ ਹੈ, ਪਰ ਹਰ ਔਰਤ ਨੂੰ ਇਹ ਵੀ ਪਤਾ ਹੈ ਜੇ ਮੈਂ ਔਲਾਦ ਦਾ ਸੁੱਖ ਦੇਖਣਾ ਆ ਤੇ ਮੈਨੂੰ ਪ੍ਰਸੂਤ ਦੀ ਪੀੜਾ ਦੇ ਵਿੱਚੋਂ ਲੰਘਣਾ ਪੈਣਾ ਹੈ। ਉਸ ਪੀੜਾ ਦੇ ਮਗਰ, ਉਸ ਦੁੱਖ ਦੇ ਮਗਰ ਵੇਖੋ ਫਿਰ ਜਿਹੜਾ ਔਲਾਦ ਦਾ ਸੁੱਖ ਹੈ। ਪਰ ਹਰ ਔਰਤ ਵੇਖ ਲਓ ਇਸ ਦੁੱਖ ਦੇ ਵਿੱਚੋਂ ਵੀ ਲੰਘ ਜਾਂਦੀ ਹੈ, ਐ ਖੁਸ਼ੀ ਖੁਸ਼ੀ ਲੰਘਦੀ ਹੈ ਵੀ ਕਿਉਂਕਿ ਮਗਰ ਔਲਾਦ ਦਾ ਸੁੱਖ ਹੈ। ਉਹ ਦੁੱਖ ਨੂੰ ਵੀ ਵੇਖੋ ਸੁੱਖ ਕਰਕੇ ਜਾਣ ਲੈਂਦੀ ਹੈ। ਤੇ ਇਸੇ ਤਰ੍ਹਾਂ ਪਾਵਨ ਬਾਣੀ ਵੀ ਕਹਿੰਦੇ, ਭਲਿਆ ਤੇਰੇ ਜੀਵਨ ਦੇ ਵਿੱਚ ਜੇ ਸੁੱਖ ਨੇ ਨਾ ਤੇ ਦੁੱਖ ਵੀ ਆਵੇਗਾ ਤੇ ਕੋਈ ਗੱਲ ਨਹੀਂ, ਇਹ ਵੀ ਰਵੇਗਾ ਨਹੀਂ, ਇਹ ਵੀ ਰਵੇਗਾ ਨਹੀਂ। ਕਿਉਂਕਿ ਸਾਡੇ ਵਿੱਚ ਗੁਰੂ ਸਾਹਿਬਾਨ ਜੀ ਜਿਹੜੇ ਸਰੀਰਕ ਰੂਪ ਦੇ ਵਿੱਚ 10 ਜਾਮਿਆਂ ਦੇ ਵਿੱਚ